ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਪੱਚੀ ਕੁ ਸਾਲ ਦੀ ਇੱਕ ਨੌਜਵਾਨ ਸੋਹਣੀ ਸੁਨੱਖੀ ਲੜਕੀ, ਜਿਹਦੇ ਕਿ ਬਹੁਤ ਪੁਰਾਣੇ ਜਿਹੇ ਕੱਪੜੇ ਪਾਏ ਆ, ਤੇ ਉਹ ਆਪਣੀ ਦੋ ਕੁ ਸਾਲ ਦੀ ਬੱਚੀ ਨਾਲ ਰੇਲਵੇ ਸਟੇਸ਼ਨ ਤੇ ਬੈਠੀ ਆ। ਰੇਲਵੇ ਸਟੇਸ਼ਨ ਤੇ ਇੱਕ ਬੈਂਚ ਦੇ ਉੱਪਰ ਉਹ ਬੈਠੀ ਆ। ਜਿਹੜੀ ਉਹਦੀ ਬੱਚੀ ਆ ਉਹ ਆਸੇ-ਪਾਸੇ ਜਿਹੜੇ ਲੋਕ ਲੰਘਦੇ ਆ ਉਹਨਾਂ ਵੱਲ ਵੇਖ ਰਹੀ ਆ। ਰੇਲਵੇ ਸਟੇਸ਼ਨ ਤੇ ਅਕਸਰ ਕੁਛ ਨਾ ਕੁਛ ਵੇਚਣ ਵਾਲੇ ਤੁਰੇ ਫਿਰਦੇ ਆ। ਜਦੋਂ ਵੀ ਕੋਈ ਕੁਝ ਖਾਣ ਦੀ ਚੀਜ਼ ਲੈ ਕੇ ਵੇਚਦਾ ਤੇ ਉੱਥੋਂ ਦੀ ਲੰਘਦਾ ਤਾਂ ਜਿਹੜੀ ਉਹ ਬੱਚੀ ਆ ਉਹ ਉਹਦੇ ਵੱਲ ਹੱਥ ਕਰਦੀ ਆ। ਜਿਵੇਂ ਬੱਚਿਆਂ ਦੀ ਆਦਤ ਹੁੰਦੀ ਆ ਕਿਸੇ ਵੀ ਚੀਜ਼ ਵੱਲ ਵੇਖ ਕੇ ਉਹਨੂੰ ਹੱਥ ਕਰਨਾ ਵੀ ਮੈਂ ਉਹ ਲੈਣੀ ਆ। ਤਾਂ ਜਿਹੜੀ ਉਹ ਯੁਵਤੀ ਆ, ਨੌਜਵਾਨ ਕੁੜੀ ਆ, ਜਿਹਦਾ ਨਾਮ ਰੇਖਾ, ਰੇਖਾ ਆਪਣੀ ਬੱਚੀ ਦਾ ਹੱਥ ਫੜ ਕੇ ਆਪਣੇ ਵੱਲ ਕਰ ਲੈਂਦੀ ਆ ਤੇ ਉਹਨੂੰ ਖੇਡ ਲਾਉਣ ਦੀ ਕੋਸ਼ਿਸ਼ ਕਰਦੀ ਆ। ਕਾਫੀ ਸਮਾਂ ਇੱਦਾਂ ਲੰਘ ਜਾਂਦਾ ਤੇ ਇੱਕ ਟ੍ਰੇਨ ਆਉਂਦੀ ਆ। ਜਦੋਂ ਉਹ ਟ੍ਰੇਨ ਦੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੀ ਆ ਤਾਂ ਉਹਦੇ ਤੋਂ ਚੜ੍ਹਿਆ ਨਹੀਂ ਜਾਂਦਾ, ਕਿਉਂਕਿ ਭੀੜ ਇੰਨੀ ਹੁੰਦੀ ਆ ਵੀ ਜਿਹੜੇ ਲੋਕ ਅੱਗੇ ਲੰਘ ਗਏ ਲੰਘ ਗਏ, ਉਹ ਫਿਰ ਪਿੱਛੇ ਹਟ ਜਾਂਦੀ ਆ। ਇਸ ਤਰ੍ਹਾਂ ਕਰਦਿਆਂ ਦੋ ਤਿੰਨ ਟ੍ਰੇਨਾਂ ਲੰਘ ਜਾਂਦੀਆਂ, ਪਰ ਰੇਖਾ ਤੋਂ ਟ੍ਰੇਨ ਦੇ ਵਿੱਚ ਨਹੀਂ ਚੜ੍ਹਿਆ ਜਾਂਦਾ। ਉੱਥੇ ਇੱਕ ਨੌਜਵਾਨ ਬੈਠਾ ਹੁੰਦਾ, ਥੋੜ੍ਹੀ ਦੂਰੀ ਤੇ ਬੈਠਾ ਹੁੰਦਾ ਬੈਂਚ ਤੇ। ਉਸ ਨੌਜਵਾਨ ਦਾ ਧਿਆਨ ਰੇਖਾ ਵੱਲ ਹੁੰਦਾ। ਉਸ ਤੋਂ ਬਾਅਦ ਉਹ ਇਹ ਚੀਜ਼ ਨੋਟ ਕਰਦਾ ਵੀ ਜਿਹੜੀ ਉਸ ਕੁੜੀ ਕੋਲ ਬੱਚੀ ਚੱਕੀ ਹੋਈ ਆ ਨਾ, ਉਹ ਭੁੱਖੀ ਆ। ਉੱਥੋਂ ਨਾ ਪਾਪੜ ਵੇਚਣ ਵਾਲਾ ਲੰਘਦਾ ਤੇ ਉਹ ਪਾਪੜ ਖਰੀਦਦਾ ਤੇ ਉਹ ਪਾਪੜ ਲੈ ਕੇ ਰੇਖਾ ਦੇ ਬੈਂਚ ਕੋਲ ਆ ਜਾਂਦਾ ਤੇ ਉਹਨੂੰ ਕਹਿੰਦਾ ਕਿ ਬੱਚੀ ਨੂੰ ਭੁੱਖ ਲੱਗੀ ਆ, ਉਹਨੂੰ ਆਹ ਖਵਾ ਦਿਓ। ਜਦੋਂ ਉਹ ਇੱਦਾਂ ਪਾਪੜ ਉਹਦੇ ਵੱਲ ਵਧਾਉਂਦਾ ਤਾਂ ਜਿਹੜੀ ਬੱਚੀ ਆ ਛੋਟੀ, ਉਹ ਪਾਪੜ ਵੱਲ ਹੱਥ ਕਰਦੀ ਆ, ਪਰ ਰੇਖਾ ਉਹਦਾ ਹੱਥ ਫੜ ਲੈਂਦੀ ਆ ਤੇ ਉਸ ਨੌਜਵਾਨ ਨੂੰ ਕਹਿੰਦੀ ਆ ਕਿ ਨਹੀਂ, ਰਹਿਣ ਦਿਓ, ਧੰਨਵਾਦ ਤੁਹਾਡਾ। ਕਿਉਂਕਿ ਰੇਖਾ ਦਾ ਆਤਮ ਸਨਮਾਨ ਸੀ ਇਸ ਗੱਲ ਦੇ ਵਿੱਚ, ਉਹਨੂੰ ਇਹ ਸੀ ਕਿ ਮੈਂ ਇਹਦੇ ਤੋਂ ਚੀਜ਼ ਨਾ ਲਵਾਂ। ਜਦੋਂ ਉਹ ਮਨਾ ਕਰਦੀ ਆ ਪਾਪੜ ਲੈਣ ਤੋਂ ਤਾਂ ਰਾਹੁਲ ਉਹਨੂੰ ਕਹਿੰਦਾ ਕਿ ਬੱਚੀ ਨੂੰ ਭੁੱਖ ਲੱਗੀ ਆ, ਤੁਸੀਂ ਇੱਦਾਂ ਨਾ ਕਰੋ, ਲੈ ਲਵੋ। ਚਲੋ ਰੇਖਾ ਉਹਦੇ ਵੱਲ ਵੇਖਦੀ ਆ ਤੇ ਉਹ ਪਾਪੜ ਲੈ ਲੈਂਦੀ ਆ। ਉਸ ਤੋਂ ਬਾਅਦ ਉਹ ਆਪਣੀ ਬੱਚੀ ਨੂੰ ਪਾਪੜ ਖਵਾਉਣ ਲੱਗਦੀ ਆ ਤਾਂ ਉਹ ਬੱਚੀ ਆ ਜਿਹੜੀ ਪਾਪੜ ਖਾਣ ਲੱਗ ਜਾਂਦੀ ਆ। ਰਾਹੁਲ ਥੋੜ੍ਹੀ ਦੂਰ ਬੈਠਾ ਹੁੰਦਾ, ਬੈਂਚ ਦੀ ਉਸ ਸਾਈਡ ਬੈਠਾ ਹੁੰਦਾ, ਰੇਖਾ ਇਸ ਸਾਈਡ ਬੈਠੀ ਹੁੰਦੀ ਆ। ਫਿਰ ਰਾਹੁਲ ਉਹਨੂੰ ਪੁੱਛਦਾ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਤੁਸੀਂ ਕੌਣ ਹੋ, ਇੱਥੇ ਕਿਵੇਂ ਬੈਠੇ ਹੋ? ਮੈਂ ਤੁਹਾਨੂੰ ਕਾਫੀ ਟਾਈਮ ਤੋਂ ਵੇਖ ਰਿਹਾ, ਤੁਸੀਂ ਟ੍ਰੇਨ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਹੋ ਪਰ ਤੁਸੀਂ ਫਿਰ ਵਾਪਸ ਆ ਕੇ ਇੱਥੇ ਬਹਿ ਜਾਂਦੇ ਹੋ। ਤਾਂ ਰੇਖਾ ਦੱਸਦੀ ਆ ਕਿ ਮੈਂ ਦਿੱਲੀ ਜਾਣਾ, ਇੱਕ ਨੌਕਰੀ ਲਈ ਐਪਲੀਕੇਸ਼ਨ ਦਿੱਤੀ ਸੀ, ਉੱਥੇ ਮੇਰਾ ਇੰਟਰਵਿਊ ਆ, ਪਰ ਜਰਨਲ ਦਾ ਮੇਰੇ ਕੋਲ ਟਿਕਟ ਆ ਅਤੇ ਜਰਨਲ ਦੀਆਂ ਜੋ ਹੈ ਨਾ ਸਵਾਰੀਆਂ ਉਹ ਜ਼ਿਆਦਾ ਹੁੰਦੀਆਂ ਨੇ ਅਤੇ ਉਹ ਡੱਬੇ ਆ ਜਿਹੜੇ ਉਹਦੀ ਭਰ ਜਾਂਦੇ ਆ ਟ੍ਰੇਨ ਦੇ, ਮੇਰੇ ਤੋਂ ਚੜ੍ਹਿਆ ਨਹੀਂ ਜਾ ਰਿਹਾ। ਜੇ ਮੈਂ ਧੱਕਾ ਮੁੱਕੀ ਕਰੂੰਗੀ ਤਾਂ ਮੇਰੀ ਬੱਚੀ ਨੂੰ ਵੀ ਚੋਟ ਲੱਗ ਸਕਦੀ ਆ।
ਉਹ ਕਹਿੰਦਾ, ਅੱਛਾ ਠੀਕ ਆ, ਤੁਸੀਂ ਦਿੱਲੀ ਜਾ ਰਹੇ ਹੋ। ਉਹਦੇ ਵੱਲ ਨਿਗਾਹ ਮਾਰਦਾ ਤੇ ਫਿਰ ਉਹ ਨਾ ਪੁੱਛਣਾ ਚਾਹੁੰਦਾ ਕੁਛ, ਪਰ ਬੋਲਦਾ ਨਹੀਂ। ਤੇ ਦੋ ਕੁ ਮਿੰਟ ਚੁੱਪ ਰਹਿਣ ਤੋਂ ਬਾਅਦ ਰਾਹੁਲ ਰੇਖਾ ਨੂੰ ਕਹਿੰਦਾ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੇਰੇ ਕੋਲ ਏ ਸੀ ਕੰਪਾਰਟਮੈਂਟ ਦਾ ਟਿਕਟ ਆ, ਏ ਸੀ ਦਾ ਜੋ ਕੰਪਾਰਟਮੈਂਟ ਆ ਉਹ ਮੈਂ ਇਕੱਲੇ ਨੇ ਬੁੱਕ ਕਰਾਇਆ ਤੇ ਮੈਂ ਉਹਦੇ ਵਿੱਚ ਇਕੱਲਾ ਹੀ ਹੋਊ। ਅਗਰ ਤੁਹਾਨੂੰ ਸੇਫ ਲੱਗੇ, ਠੀਕ ਲੱਗੇ ਤਾਂ ਤੁਸੀਂ ਮੇਰੇ ਨਾਲ ਬੈਠ ਸਕਦੇ ਹੋ। ਤੁਹਾਡੀ ਬੱਚੀ ਆ ਜਿਹੜੀ ਹੈ ਨਾ, ਉਹ ਵੀ ਠੀਕ ਰਹੂਗੀ। ਇੰਨੀ ਗਰਮੀ ਦੇ ਵਿੱਚ ਤੁਸੀਂ ਜਰਨਲ ਦੇ ਵਿੱਚ ਕਿਵੇਂ ਬਹਿ ਕੇ ਜਾਓਗੇ? ਵੈਸੇ ਤਾਂ ਤੁਹਾਨੂੰ ਜਰਨਲ ਦੇ ਵਿੱਚ ਬੈਠਣ ਲਈ ਜਗ੍ਹਾ ਹੀ ਨਹੀਂ ਮਿਲਣੀ। ਤੁਹਾਡੀ ਬੱਚੀ ਨੇ ਰੋਣਾ ਹੈ ਨਾ, ਤੰਗ ਹੋਊਗੀ ਬੱਚੀ। ਰੇਖਾ ਰਾਹੁਲ ਵੱਲ ਵੇਖਦੀ ਆ, ਫਿਰ ਉਹ ਦੋ ਕੁ ਮਿੰਟ ਮਨ ਦੇ ਵਿੱਚ ਸੋਚਦੀ ਆ ਕਿ ਮੈਨੂੰ ਕੀ ਕਰਨਾ ਚਾਹੀਦਾ। ਦੇਖ ਕੇ ਉਹ ਸੋਚਦੀ ਆ ਵੀ ਦੇਖਣ 'ਚ ਤਾਂ ਮੁੰਡਾ ਭੋਲਾ ਲੱਗਦਾ, ਵਿਸ਼ਵਾਸ ਉਹ 'ਤੇ ਕਰ ਲੈਂਦੀ ਆ ਉਹ। ਤੇ ਉਹ ਇਹ ਵੀ ਸੋਚਦੀ ਆ ਵੀ ਗੱਲ ਇਹ ਸਹੀ ਕਹਿ ਰਿਹਾ ਵੀ ਇਹ ਏਸੀ ਡੱਬੇ ਦੇ ਵਿੱਚ ਇਕੱਲਾ ਹੋਊਗਾ ਹੈ ਨਾ, ਤੇ ਚਲੋ ਮੇਰੀ ਬੱਚੀ ਹੈ ਜਿਹੜੀ ਉਹਨੂੰ ਵੀ ਕੋਈ ਤਕਲੀਫ ਨਹੀਂ ਹੋਊਗੀ, ਵੀ ਸਾਨੂੰ ਸੀਟ ਵੀ ਮਿਲ ਜੂਗੀ। ਉਹਨੂੰ ਸੋਚੀਂ ਪਿਆ ਵੇਖ ਕੇ ਰਾਹੁਲ ਕਹਿੰਦਾ, ਦੇਖੋ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ, ਅਗਰ ਤੁਸੀਂ ਮੇਰੇ 'ਤੇ ਵਿਸ਼ਵਾਸ ਕਰਦੇ ਹੋ ਤਾਂ ਬੈਠ ਸਕਦੇ ਹੋ ਤੇ ਨਹੀਂ ਤੁਹਾਡੀ ਮਰਜ਼ੀ ਆ। ਤਾਂ ਉਹ ਕਹਿੰਦੀ ਕਿ ਮੇਰੇ ਕੋਲ ਤਾਂ ਜਰਨਲ ਦਾ ਟਿਕਟ ਆ, ਇੱਦਾਂ ਕਿਵੇਂ ਐਡਜਸਟ ਹੋਊ? ਉਹ ਕਹਿੰਦਾ, ਕੋਈ ਗੱਲ ਨਹੀਂ, ਟੀ ਟੀ ਨਾਲ ਮੈਂ ਗੱਲ ਕਰ ਲੂੰ, ਟੀ ਟੀ ਆਊਗਾ ਹੈ ਨਾ, ਮੇਰੇ ਕੋਲ ਏ ਸੀ ਦਾ ਟਿਕਟ ਹੈ, ਆਪਾਂ ਕਰ ਲਾਂਗੇ ਐਡਜਸਟ। ਤੇ ਉਹ ਕਹਿੰਦੀ ਠੀਕ ਆ। ਚਲੋ ਉਸ ਤੋਂ ਬਾਅਦ ਪੰਦਰਾਂ ਕੁ ਮਿੰਟ ਬਾਅਦ ਟ੍ਰੇਨ ਆਉਂਦੀ ਆ ਤੇ ਰਾਹੁਲ ਆ ਜਿਹੜਾ ਉਹਨੂੰ ਕਹਿੰਦਾ ਰੇਖਾ ਨੂੰ ਕਿ ਟ੍ਰੇਨ ਆ ਗਈ ਆ। ਉਹ ਨੰਬਰ ਦੱਸ ਦਿੰਦਾ ਕਿ ਉਹ ਕੰਪਾਰਟਮੈਂਟ ਆ ਜਿਹੜਾ ਉਹ ਆਪਣਾ ਗਾ। ਚਲੋ ਰੇਖਾ ਰਾਹੁਲ ਦੇ ਪਿੱਛੇ ਪਿੱਛੇ ਤੁਰਦੀ ਆ ਤੇ ਟ੍ਰੇਨ ਦੇ ਵਿੱਚ ਚੜ੍ਹ ਜਾਂਦੇ ਆ। ਟ੍ਰੇਨ ਦੇ ਵਿੱਚ ਚੜ੍ਹਨ ਤੋਂ ਬਾਅਦ ਟ੍ਰੇਨ ਚੱਲ ਪੈਂਦੀ ਆ ਤੇ ਟੀ ਟੀ ਆਉਂਦਾ। ਟੀ ਟੀ ਆਉਂਦਾ ਜਦੋਂ ਉਹ ਰੇਖਾ ਨੂੰ ਟਿਕਟ ਪੁੱਛਦਾ ਤਾਂ ਰਾਹੁਲ ਕਹਿੰਦਾ ਕਿ ਮੈਂ ਗੱਲ ਕਰੂੰਗਾ ਤੁਹਾਡੇ ਨਾਲ। ਉਹਨੂੰ ਦੱਸਦਾ ਕਿ ਇਹ ਕੁੜੀ ਕੋਲ ਜਰਨਲ ਦਾ ਟਿਕਟ ਸੀ, ਵੀ ਇਹਦੇ ਤੋਂ ਚੜ੍ਹਿਆ ਨਹੀਂ ਜਾ ਰਿਹਾ ਸੀ, ਵੀ ਮੈਂ ਇਕੱਲਾ ਜਾ ਰਿਹਾ ਸੀ, ਵੀ ਇਸ ਕਰਕੇ ਮੈਂ ਇਹਨੂੰ ਬਿਠਾ ਲਿਆ, ਵੀ ਕਿੰਨੇ ਪੈਸੇ ਬਣਦੇ ਆ ਤੁਸੀਂ ਉਹ ਦੱਸੋ। ਚਲੋ ਟੀ ਟੀ ਕੁਛ ਪੈਸੇ ਲੈ ਕੇ ਤੇ ਉਹਦੀ ਟਿਕਟ ਆ ਜਿਹੜੀ ਉਹ ਕਰਕੇ ਉੱਥੋਂ ਚਲਿਆ ਜਾਂਦਾ। ਉਸ ਤੋਂ ਬਾਅਦ ਰੇਖਾ ਨੂੰ ਸੁੱਖ ਦਾ ਸਾਹ ਆਉਂਦਾ, ਪਰ ਰੇਖਾ ਟ੍ਰੇਨ ਦੇ ਵਿੱਚ ਬਹੁਤ ਡਰੀ ਹੋਈ ਬੈਠੀ ਹੁੰਦੀ ਆ ਤੇ ਰਾਹੁਲ ਉਹਨੂੰ ਕਹਿੰਦਾ ਕਿ ਤੁਸੀਂ ਆਰਾਮ ਨਾਲ ਬੱਚੀ ਦੇ ਨਾਲ ਸੋ ਜਾਓ, ਵੀ ਮੈਂ ਪਰਲੀ ਸਾਈਡ ਸੌਂਦਾ, ਤੁਹਾਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ ਆ, ਟ੍ਰੇਨ ਸਵੇਰੇ ਚਾਰ ਵਜੇ ਦਿੱਲੀ ਪਹੁੰਚੂਗੀ। ਚਲੋ ਰੇਖਾ ਕੁਛ ਨਹੀਂ ਬੋਲਦੀ ਤੇ ਉਹ ਸੌਣ ਦਾ ਯਤਨ ਕਰਦੀ ਆ, ਪਰ ਉਹਨੂੰ ਨੀਂਦ ਨਹੀਂ ਆ ਰਹੀ ਹੁੰਦੀ। ਜਦੋਂ ਰਾਤ ਦੇ ਗਿਆਰਾਂ ਕੁ ਵੱਜਦੇ ਆ ਤਾਂ ਰਾਹੁਲ ਆਪਣਾ ਬੈਗ ਖੋਲ੍ਹਦਾ ਤੇ ਉਹਦੇ ਵਿੱਚੋਂ ਆਪਣਾ ਟਿਫਨ ਕੱਢਦਾ। ਟਿਫਨ ਦੇ ਵਿੱਚ ਚੌਲ, ਸਬਜ਼ੀ, ਦਾਲ, ਰੋਟੀ ਸਾਰਾ ਕੁਛ ਹੁੰਦਾ ਤੇ ਜਦੋਂ ਉਹ ਖਾਣ ਲੱਗਦਾ ਤੇ ਉਹ ਰੇਖਾ ਨੂੰ ਕਹਿੰਦਾ ਕਿ ਤੁਹਾਡਾ ਨਾਮ ਕੀ ਆ? ਰੇਖਾ ਉਹਨੂੰ ਨਾਮ ਦੱਸਦੀ ਹੈ ਤੇ ਕਹਿੰਦਾ ਕਿ ਰੇਖਾ ਜੀ, ਤੁਸੀਂ ਖਾਣਾ ਖਾ ਲਓ। ਉਹ ਕਹਿੰਦੀ ਵੀ ਨਹੀਂ, ਮੈਂ ਨਹੀਂ ਖਾਣਾ। ਉਹ ਕਹਿੰਦਾ ਵੀ ਸੰਗਣ ਦੀ ਲੋੜ ਨਹੀਂ ਹੈਗੀ, ਮੈਨੂੰ ਪਤਾ ਵੀ ਤੁਸੀਂ ਵੀ ਬਹੁਤ ਟਾਈਮ ਦੇ ਬੈਠੇ ਹੋ ਉੱਥੇ, ਤੁਸੀਂ ਕਿਹੜਾ ਖਾਣਾ ਖਾਧਾ, ਵੀ ਤੁਸੀਂ ਖਾਣਾ ਖਾ ਲਵੋ। ਚਲੋ ਉਹ ਤੋਂ ਖਾਣਾ ਲੈ ਲੈਂਦੀ ਆ। ਰਾਹੁਲ ਉਹਨੂੰ ਕੁਛ ਕੁ ਖਾਣਾ ਦੇ ਦਿੰਦਾ ਤੇ ਉਹ ਖਾਣਾ ਖਾ ਲੈਂਦੀ ਆ ਤੇ ਆਪਣੀ ਬੇਟੀ ਨੂੰ ਵੀ ਕੁਛ ਖਾਣਾ ਖਵਾ ਦਿੰਦੀ ਆ ਤੇ ਉਸ ਤੋਂ ਬਾਅਦ ਉਹਦੀ ਬੇਟੀ ਸੌਂ ਜਾਂਦੀ ਆ।
ਉਹ ਸੌਣ ਦਾ ਯਤਨ ਕਰਦੀ ਆ, ਪਰ ਉਹਨੂੰ ਨੀਂਦ ਨਹੀਂ ਆਉਂਦੀ, ਉਹ ਬੈਠੀ ਹੁੰਦੀ ਆ। ਸਾਢੇ ਕੁ ਬਾਰਾਂ ਵਜੇ ਰਾਹੁਲ ਆਉਂਦਾ ਹਨਾ ਵਾਸ਼ਰੂਮ ਵੱਲ ਜਾ ਕੇ, ਤੇ ਉਹ ਵੇਖਦਾ ਵੀ ਰੇਖਾ ਸੀਟ ਤੇ ਬੈਠੀ ਆ। ਉਹਨੂੰ ਕਹਿੰਦਾ ਕਿ ਰੇਖਾ ਜੀ, ਤੁਸੀਂ ਫਿਕਰ ਨਾ ਕਰੋ, ਵੀ ਤੁਸੀਂ ਹੁਣ ਤੱਕ ਹਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੋਇਆ, ਵੀ ਤੁਸੀਂ ਆਰਾਮ ਨਾਲ ਸੌਂ ਜਾਓ। ਤਾਂ ਰੇਖਾ ਕਹਿੰਦੀ ਕਿ ਮੈਨੂੰ ਨੀਂਦ ਨਹੀਂ ਆ ਰਹੀ। ਚੱਲ ਰਾਹੁਲ ਉਹਦੇ ਕੋਲ ਬੈਠ ਜਾਂਦਾ ਤੇ ਉਹਨੂੰ ਪੁੱਛਦਾ ਕਿ ਤੁਸੀਂ ਦਿੱਲੀ ਕਿਵੇਂ, ਇਕੱਲੇ ਕਿਵੇਂ ਹਨਾ, ਵੀ ਇਸ ਹਾਲਤ ਦੇ ਵਿੱਚ। ਤਾਂ ਰੇਖਾ ਰਾਹੁਲ ਨੂੰ ਦੱਸਦੀ ਹੈ ਕਿ ਮੈਂ ਇੱਕ ਵਿਧਵਾ ਔਰਤ ਹਾਂ। ਜਦੋਂ ਮੇਰੇ ਵਿਆਹ ਨੂੰ ਤਿੰਨ ਮਹੀਨੇ ਹੋਏ ਹੁੰਦੇ ਆ ਤਾਂ ਮੇਰੇ ਪਤੀ ਦੀ ਮੌਤ ਹੋ ਜਾਂਦੀ ਆ ਤੇ ਮੈਨੂੰ ਉਦੋਂ ਪਤਾ ਲੱਗਦਾ ਕਿ ਮੈਂ ਪ੍ਰੈਗਨੈਂਟ ਆ। ਵਿਆਹ ਨੂੰ ਤਿੰਨ ਮਹੀਨੇ ਹੁੰਦੇ ਆ ਤਾਂ ਮੇਰੇ ਪਤੀ ਦੀ ਮੌਤ ਹੋ ਜਾਂਦੀ ਆ। ਮੇਰੇ ਸਹੁਰੇ ਘਰ ਦੇ ਆ ਜਿਹੜੇ, ਉਹ ਮੈਨੂੰ ਮਨਹੂਸ ਸਮਝ ਕੇ ਘਰੋਂ ਕੱਢ ਦਿੰਦੇ ਆ। ਉਹ ਕਹਿੰਦੇ ਆ ਕਿ ਤੂੰ ਜਾ, ਵੀ ਜਦੋਂ ਸਾਡਾ ਬੇਟਾ ਹੀ ਨਹੀਂ ਰਿਹਾ, ਅਸੀਂ ਤੈਨੂੰ ਕਿਉਂ ਰੱਖਾਂਗੇ, ਤੂੰ ਤਾਂ ਬੜੀ ਮਨਹੂਸ ਆ ਕਿ ਆਉਂਦੀ ਹੀ ਸਾਡੇ ਬੇਟੇ ਨੂੰ ਖਾ ਗਈ। ਉਸ ਟਾਈਮ ਮੈਂ ਪ੍ਰੈਗਨੈਂਟ ਹੁੰਨੀ ਆ। ਮੈਂ ਆਪਣੇ ਸਹੁਰਿਆਂ ਦੀਆਂ ਬੜੀਆਂ ਮਿੰਨਤਾਂ ਕਰਦੀ ਆ ਕਿ ਮੈਨੂੰ ਰੱਖ ਲਓ, ਮੈਂ ਆਪਣੇ ਪਿਆਰ ਦੀ ਨਿਸ਼ਾਨੀ ਨੂੰ ਹਨਾ ਗਵਾਉਣਾ ਨਹੀਂ ਚਾਹੁੰਦੀ, ਪਰ ਮੇਰੇ ਸਹੁਰੇ ਆ ਜਿਹੜੇ, ਉਹ ਮੈਨੂੰ ਮਨਹੂਸ ਸਮਝਦੇ ਆ ਤੇ ਮੈਨੂੰ ਨਾਲ ਨਹੀਂ ਰੱਖਣਾ ਚਾਹੁੰਦੇ ਹੁੰਦੇ। ਮੈਂ ਬੜੀਆਂ ਉਹਨਾਂ ਦੀਆਂ ਮਿੰਨਤਾਂ ਕਰਦੀ ਆ, ਉਹ ਮੇਰੀ ਕੋਈ ਵੀ ਗੱਲ ਨਹੀਂ ਮੰਨਦੇ, ਮੇਰੇ ਤੇ ਤਰਸ ਵੀ ਨਹੀਂ ਕਰਦੇ। ਉਸ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਚਲੀ ਜਾਂਦੀ ਹਾਂ। ਮੇਰੇ ਮਾਂ ਪਿਓ ਚਾਹੁੰਦੇ ਸੀ ਕਿ ਮੇਰਾ ਦੂਸਰਾ ਵਿਆਹ ਕਰ ਦੇਣ, ਪਰ ਮੈਂ ਆਪਣੇ ਮਾਂ ਪਿਓ ਨੂੰ ਕਿਹਾ ਕਿ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ। ਪਰ ਮੇਰੀਆਂ ਭਰਜਾਈਆਂ ਵੀ ਮੈਨੂੰ ਪੇਕੇ ਘਰ ਬਰਦਾਸ਼ਤ ਨਹੀਂ ਕਰਦੀਆਂ। ਮੇਰੇ ਮਾਂ ਪਿਓ ਜਿਹੜੇ, ਉਹਨਾਂ ਨੇ ਮੈਨੂੰ ਬੜਾ ਕਿਹਾ ਕਿ ਤੇਰਾ ਦੂਜਾ ਵਿਆਹ ਕਰ ਦਈਏ, ਪਰ ਮੈਂ ਨਹੀਂ ਮੰਨੀ। ਮੇਰੇ ਪੇਕੇ ਘਰ ਬੈਠਣ ਦੇ ਸਦਮੇ ਨੇ ਮੇਰੇ ਮਾਂ ਤੇ ਮੇਰੇ ਪਿਓ ਦੀ ਜਾਨ ਲੈ ਲਈ। ਜਦੋਂ ਮੇਰੇ ਬੇਟੀ ਹੋਈ ਆ ਤਾਂ ਮੇਰੇ ਪਿਤਾ ਨੂੰ ਇੰਨੀ ਚਿੰਤਾ ਹੋਈ ਵੀ ਮੇਰੀ ਤਾਂ ਹਨਾ ਆਪਦੀ ਧੀ ਵਿਧਵਾ ਹੋ ਕੇ ਘਰੇ ਬੈਠ ਗਈ ਤੇ ਉੱਤੋਂ ਇਹਦੇ ਕੁੜੀ ਹੋ ਗਈ। ਮੇਰੇ ਪਾਪਾ ਨੂੰ ਹਾਰਟ ਅਟੈਕ ਹੋ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਤੇ ਛੇ ਕੁ ਮਹੀਨਿਆਂ ਦੇ ਬਾਅਦ ਹੀ ਮੇਰੀ ਮਾਂ ਦੀ ਵੀ ਮੌਤ ਹੋ ਗਈ। ਜਦੋਂ ਮੇਰੇ ਮਾਤਾ ਪਿਤਾ ਚਲੇ ਗਏ ਤਾਂ ਮੇਰੀਆਂ ਭਰਜਾਈਆਂ ਨੇ ਮੇਰੇ ਨਾਲ ਬਹੁਤ ਬੁਰਾ ਸਲੂਕ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਹੜੇ ਮੇਰੇ ਭਰਾ ਸੀ, ਉਹ ਮੇਰੀਆਂ ਭਰਜਾਈਆਂ ਤੋਂ ਡਰਦੇ ਕੁਛ ਵੀ ਨਹੀਂ ਬੋਲਦੇ ਸੀ। ਕੁਛ ਟਾਈਮ ਮੈਂ ਉਹਨਾਂ ਦਾ ਤਸ਼ੱਦਦ ਸਹਿੰਦੀ ਰਹੀ, ਪਰ ਹੁਣ ਜਮਾਂ ਬੇਵੱਸ ਹੋ ਗਈ ਸੀ ਤੇ ਮੈਂ ਸੋਚਿਆ ਸੀ ਕਿ ਮੈਂ ਆਪਣੀ ਬੇਟੀ ਨਾਲ ਹੀ ਨਿਰਵਾਹ ਕਰ ਲੂੰ। ਮੈਂ ਇੱਥੇ ਬੜੀਆਂ ਨੌਕਰੀਆਂ ਲਈ ਅਪਲਾਈ ਕੀਤਾ ਕਿਉਂਕਿ ਮੈਂ ਗ੍ਰੈਜੂਏਟ ਹਾਂ, ਮੈਂ ਪੜ੍ਹੀ ਲਿਖੀ ਹਾਂ, ਪਰ ਮੈਨੂੰ ਕੋਈ ਵੀ ਨੌਕਰੀ ਨਹੀਂ ਮਿਲੀ। ਹੁਣ ਮੈਨੂੰ ਮੇਰੀ ਇੱਕ ਸਹੇਲੀ ਨੇ ਦੱਸਿਆ ਸੀ ਕਿ ਦਿੱਲੀ ਦੇ ਵਿੱਚ ਤੁਹਾਨੂੰ ਨੌਕਰੀ ਮਿਲ ਜੂ। ਮੇਰੇ ਘਰ ਵਾਲਾ ਵੀ ਵਿਆਹ ਤੋਂ ਪਹਿਲਾਂ ਦਿੱਲੀ ਦੇ ਵਿੱਚ ਕਾਫੀ ਲੰਬਾ ਸਮਾਂ ਨੌਕਰੀ ਕਰਦਾ ਰਿਹਾ। ਮੈਂ ਉਹਨਾਂ ਦੀ ਹੀ ਕੰਪਨੀ ਦੇ ਵਿੱਚ ਜਾ ਕੇ ਅਪਲਾਈ ਕਰਨਾ। ਤਾਂ ਚਲੋ ਰਾਹੁਲ ਉਹਦੀ ਗੱਲ ਸੁਣ ਕੇ ਉਦਾਸ ਹੋ ਜਾਂਦਾ ਥੋੜ੍ਹਾ ਜਿਹਾ। ਉਹਨੂੰ ਕਹਿੰਦਾ ਕਿ ਬਹੁਤ ਦਰਦ ਭਰੀ ਕਹਾਣੀ ਆ ਤੁਹਾਡੀ, ਚਲੋ ਕੋਈ ਗੱਲ ਨਹੀਂ, ਜੇ ਜਿੰਨਾ ਵੀ ਹਨਾ ਹੋ ਸਕਿਆ ਮੈਂ ਤੁਹਾਡੀ ਮਦਦ ਕਰੂੰਗਾ, ਹੁਣ ਤੁਸੀਂ ਆਰਾਮ ਨਾਲ ਸੌਂ ਜਾਓ। ਇਹ ਕਹਿ ਕੇ ਉਹ ਚਲਿਆ ਜਾਂਦਾ। ਰੇਖਾ ਤਾਂ ਸੀਟ ਤੇ ਲੰਬੀ ਪੈ ਜਾਂਦੀ ਆ ਤੇ ਉਹਨੂੰ ਨੀਂਦ ਆ ਜਾਂਦੀ ਆ, ਪਰ ਰਾਹੁਲ ਆ ਜਿਹੜਾ, ਉਹ ਰੇਖਾ ਬਾਰੇ ਸੋਚਦਾ ਰਹਿੰਦਾ ਤੇ ਉਹਨੂੰ ਨੀਂਦ ਨਹੀਂ ਆਉਂਦੀ। ਸਵੇਰੇ ਚਾਰ ਵਜੇ ਜਦੋਂ ਟ੍ਰੇਨ ਦਿੱਲੀ ਸਟੇਸ਼ਨ ਤੇ ਜਾ ਕੇ ਰੁਕਦੀ ਆ ਤਾਂ ਰਾਹੁਲ ਆ ਜਿਹੜਾ, ਉਹ ਰੇਖਾ ਨੂੰ ਉਠਾਉਂਦਾ ਤੇ ਉਹਨੂੰ ਕਹਿੰਦਾ, ਉੱਠ ਖੜੋ, ਸਟੇਸ਼ਨ ਆ ਗਿਆ।
ਰੇਖਾ ਉੱਠਦੀ ਆ ਤੇ ਉਹਦੀ ਜੋ ਬੇਟੀ ਆ, ਉਹ ਵੀ ਉਹਦੇ ਨਾਲ ਹੀ ਸੁੱਤੀ ਪਈ ਹੁੰਦੀ ਆ। ਉਹ ਆਪਣੀ ਬੇਟੀ ਨੂੰ ਮੋਢੇ ਚੁੱਕਦੀ ਆ। ਜਦੋਂ ਉਹ ਖੜ੍ਹੀ ਹੋਣ ਲੱਗਦੀ ਆ ਤਾਂ ਉਹਦੇ ਤੋਂ ਖੜ੍ਹਾ ਨਹੀਂ ਹੋਇਆ ਜਾਂਦਾ। ਜਦੋਂ ਰਾਹੁਲ ਵੇਖਦਾ ਹੈ ਨਾ ਵੀ ਉਹ ਤੋਂ ਖੜ੍ਹਾ ਨਹੀਂ ਹੋਇਆ ਜਾ ਰਿਹਾ, ਉਹ ਵੇਖਦਾ, ਉਹਦੇ ਉਹਨੂੰ ਮਤਲਬ ਸਹਾਰਾ ਦੇਣ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਸਰੀਰ ਆ ਜਿਹੜਾ ਬਹੁਤ ਜ਼ਿਆਦਾ ਤਪ ਰਿਹਾ ਹੁੰਦਾ, ਕਿਉਂਕਿ ਉਹਨੂੰ ਬੁਖਾਰ ਹੋ ਗਿਆ ਹੁੰਦਾ। ਰਾਹੁਲ ਉਹਦੀ ਬੇਟੀ ਨੂੰ ਮੋਢੇ ਨਾਲ ਲਾਉਂਦਾ ਸੁੱਤੀ ਪਈ ਨੂੰ ਤੇ ਉਹਦਾ ਹੱਥ ਫੜ ਕੇ ਟ੍ਰੇਨ 'ਚੋਂ ਉਤਰਦਾ। ਰੇਖਾ ਨੂੰ ਥੋੜ੍ਹਾ ਅਜੀਬ ਲੱਗਦਾ, ਕਿਉਂਕਿ ਅਜਨਬੀ ਮੁੰਡੇ ਦੀ ਛੋਹ ਆ ਜਿਹੜੀ ਕਿਸੇ ਕੁੜੀ ਨੂੰ ਅਨਕੰਫਰਟੇਬਲ ਫੀਲ ਕਰਾਉਂਦੀ ਆ। ਇਸੇ ਤਰ੍ਹਾਂ ਹੀ ਰੇਖਾ ਨੂੰ ਵੀ ਲੱਗਦਾ, ਪਰ ਰਾਹੁਲ ਕਹਿੰਦਾ ਕਿ ਤੁਹਾਡੀ ਤਬੀਅਤ ਖਰਾਬ ਆ, ਤੁਹਾਨੂੰ ਚੱਕਰ ਆ ਸਕਦਾ, ਤੁਸੀਂ ਡਿੱਗ ਸਕਦੇ ਹੋ। ਉਸ ਤੋਂ ਬਾਅਦ ਚਲੋ ਉਹ ਉਹਨੂੰ ਬਾਹਰ ਬੈਂਚ 'ਤੇ ਬਿਠਾਉਂਦਾ ਹੈ ਨਾ, ਪਲੇਟਫਾਰਮ 'ਤੇ ਉੱਥੇ ਬਹਿੰਦੇ ਆ ਉਹ। ਉਸ ਤੋਂ ਬਾਅਦ ਉਹ ਆਪਣੇ ਡਰਾਈਵਰ ਨੂੰ ਫੋਨ ਕਰਦਾ, ਉਹਦਾ ਡਰਾਈਵਰ ਗੱਡੀ ਲੈ ਕੇ ਆ ਜਾਂਦਾ ਅਤੇ ਉਹ ਰੇਖਾ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਲ ਗੱਡੀ 'ਚ ਹੀ ਬੈਠੋ। ਉਹ ਕਹਿੰਦੀ ਕਿ ਨਹੀਂ ਰਾਹੁਲ ਜੀ, ਇੰਨੀ ਤੁਸੀਂ ਮੇਰੀ ਮਦਦ ਕੀਤੀ ਬਹੁਤ ਆ, ਹੁਣ ਮੈਂ ਚਲੀ ਜਾਊਂ। ਉਹ ਕਹਿੰਦਾ ਕਿੱਥੇ ਜਾਓਗੇ ਤੁਸੀਂ? ਕਹਿੰਦੀ ਕਿਤੇ ਤਾਂ ਜਾਊਂ। ਉਹ ਕਹਿੰਦਾ ਨਹੀਂ, ਮੇਰਾ ਇੱਥੇ ਆਪਦਾ ਘਰ ਆ, ਮੈਂ ਤੁਹਾਨੂੰ ਘਰ ਲੈ ਕੇ ਜਾਊਂਗਾ ਅਤੇ ਜਿੰਨਾ ਟਾਈਮ ਤੁਸੀਂ ਠੀਕ ਨਹੀਂ ਹੁੰਦੇ ਮੈਂ ਤੁਹਾਨੂੰ ਨਹੀਂ ਜਾਣ ਦੇਊਂਗਾ। ਉਹ ਕਹਿੰਦੀ ਵੀ ਤੁਸੀਂ ਮੇਰਾ ਇੰਨਾ ਕਿਉਂ ਕਰਦੇ ਹੋ? ਉਹ ਕਹਿੰਦਾ ਕਿ ਤੁਸੀਂ ਇੱਕ ਇਨਸਾਨ ਹੋ ਅਤੇ ਮੈਂ ਵੀ ਇੱਕ ਇਨਸਾਨ ਹਾਂ। ਇਨਸਾਨ ਦੇ ਵਿੱਚ ਸਭ ਤੋਂ ਪਹਿਲਾਂ ਇਨਸਾਨੀਅਤ ਹੋਣੀ ਚਾਹੀਦੀ ਹੈ ਅਤੇ ਇਨਸਾਨੀਅਤ ਇਹੀ ਕਹਿੰਦੀ ਆ ਕਿ ਜੇ ਤੁਹਾਡੇ ਨਾਲ ਕੋਈ ਚੱਲ ਰਿਹਾ ਅਤੇ ਉਹ ਮੁਸੀਬਤ ਵਿੱਚ ਆ ਤਾਂ ਉਹਨੂੰ ਇਕੱਲੇ ਨੂੰ ਨਾ ਛੱਡੋ। ਚਲੋ ਰੇਖਾ ਗੱਡੀ ਦੇ ਵਿੱਚ ਬਹਿ ਜਾਂਦੀ ਆ। ਗੱਡੀ ਆ ਕੇ ਇੱਕ ਬਹੁਤ ਸੋਹਣੇ ਮਹਿਲਨੁਮਾ ਘਰ ਦੇ ਅੱਗੇ ਰੁਕਦੀ ਆ ਅਤੇ ਰੇਖਾ ਉਸ ਘਰ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ। ਗੱਡੀ ਅੰਦਰ ਜਾਂਦੀ ਆ ਅਤੇ ਰਾਹੁਲ ਗੱਡੀ ਦੇ ਵਿੱਚੋਂ ਉਤਰਦਾ ਅਤੇ ਰੇਖਾ ਨੂੰ ਵੀ ਕਹਿੰਦਾ ਕਿ ਆ ਜਾਓ ਗੱਡੀ 'ਚੋਂ ਬਾਹਰ। ਉਹ ਗੱਡੀ 'ਚੋਂ ਬਾਹਰ ਆ ਕੇ ਆਸੇ-ਪਾਸੇ ਵੇਖਦੀ ਆ ਅਤੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਰਾਹੁਲ ਦਾ ਜਿਹੜਾ ਘਰ ਸੀ ਉਹ ਬਹੁਤ ਜ਼ਿਆਦਾ ਸੋਹਣਾ ਸੀ ਅਤੇ ਰੇਖਾ ਸੋਚਦੀ ਆ ਕਿ ਇੰਨਾ ਅਮੀਰ ਮੁੰਡਾ ਮੇਰੀ ਹੈ ਨਾ ਮਤਲਬ ਇੰਨੀ ਮਦਦ ਕਰ ਰਿਹਾ। ਚਲੋ ਉਹ ਥੋੜ੍ਹਾ ਜਿਹਾ ਨਰਵਸ ਹੁੰਦੀ ਆ ਅਤੇ ਰਾਹੁਲ ਉਹਨੂੰ ਕਹਿੰਦਾ ਕਿ ਨਹੀਂ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਅੰਦਰ ਆ ਜਾਓ। ਚਲੋ ਰੇਖਾ ਅੰਦਰ ਜਾਂਦੀ ਆ, ਘਰ ਦੇ ਆਸੇ-ਪਾਸੇ ਉਹ ਜਿਵੇਂ ਡੌਰ ਪਰ ਹੋਇਆ ਨਹੀਂ ਕੋਈ ਵੇਖਦਾ ਹੁੰਦਾ, ਇਸ ਤਰ੍ਹਾਂ ਵੇਖਦੀ ਆ ਅਤੇ ਰਾਹੁਲ ਉਹਨੂੰ ਸੋਫੇ 'ਤੇ ਬੈਠਣ ਲਈ ਕਹਿੰਦਾ ਅਤੇ ਉਹ ਬਹਿ ਜਾਂਦੀ ਆ। ਉਹਦੀ ਬੇਟੀ ਆ ਜਿਹੜੀ ਉਹ ਵੀ ਜਾਗਦੀ ਹੁੰਦੀ ਆ, ਉਹ ਵੀ ਆਸੇ-ਪਾਸੇ ਵੇਖਦੀ ਆ ਅਤੇ ਇੰਨੇ ਇੱਕ ਨੌਕਰ ਆਉਂਦਾ ਪਾਣੀ ਲੈ ਕੇ। ਰਾਹੁਲ ਆ ਜਿਹੜਾ ਆਪਣੇ ਕਮਰੇ 'ਚ ਚਲਿਆ ਗਿਆ ਸੀ। ਚਲੋ ਰੇਖਾ ਪਾਣੀ ਪੀਂਦੀ ਆ ਅਤੇ ਆਸੇ-ਪਾਸੇ ਵੇਖਦੀ ਰਹਿੰਦੀ ਆ। ਘਰ ਦੀ ਕੰਧ 'ਤੇ ਤਸਵੀਰਾਂ ਲੱਗੀਆਂ ਹੋਈਆਂ ਸੀ ਅਤੇ ਉਹ ਅੰਦਾਜ਼ਾ ਲਾਉਣ ਲੱਗਦੀ ਆ ਵੀ ਇਹ ਤਸਵੀਰ ਕਿਸ ਦੀ ਹੋ ਸਕਦੀ ਆ। ਇੰਨੇ ਰਾਹੁਲ ਆ ਜਾਂਦਾ ਅਤੇ ਰਾਹੁਲ ਆ ਜਿਹੜਾ ਉਹ ਰੇਖਾ ਨੂੰ ਕਹਿੰਦਾ ਕਿ ਤੁਸੀਂ ਪਾਣੀ ਪੀ ਲਿਆ ਅਤੇ ਆਹ ਲਓ, ਮੈਂ ਤੁਹਾਡੇ ਲਈ ਦਵਾਈ ਲਿਆਇਆ, ਤੁਹਾਨੂੰ ਬੁਖਾਰ ਆ ਕਿਉਂਕਿ ਤੁਸੀਂ ਬਹੁਤ ਗਰਮ ਹੋ, ਤੁਹਾਨੂੰ ਬਹੁਤ ਜ਼ਿਆਦਾ ਬੁਖਾਰ ਲੱਗ ਰਿਹਾ ਗਾ ਅਤੇ ਚਲੋ ਮੈਂ ਦਵਾਈ ਦੇਵਾਂ। ਉਹ ਫਸਟ ਏਡ ਬਾਕਸ ਲਿਆਉਂਦਾ, ਪਹਿਲਾਂ ਉਹਦਾ ਫੀਵਰ ਚੈੱਕ ਕਰਦਾ ਤਾਂ ਰੇਖਾ ਨੂੰ ਇੱਕ ਸੌ ਤਿੰਨ ਬੁਖਾਰ ਹੁੰਦਾ। ਉਹਨੂੰ ਪਹਿਲਾਂ ਕੁਛ ਖਾਣ ਲਈ ਦਿੰਦਾ।
ਨੌਕਰ ਨੂੰ ਕਹਿੰਦਾ, ਖਵਾ ਕੇ ਉਹਨੂੰ ਕਹਿੰਦਾ ਵੀ ਤੁਸੀਂ ਦਵਾਈ ਲਓ ਤੇ ਸੌਂ ਜਾਓ ਬੈੱਡਰੂਮ ਦੇ ਵਿੱਚ ਲਿਜਾ ਕੇ। ਰੇਖਾ ਇਸ ਸਾਰੇ ਵਿੱਚ ਅਨਕੰਫਰਟੇਬਲ ਫੀਲ ਕਰ ਰਹੀ ਹੁੰਦੀ ਆ। ਉਹਨੂੰ ਇਹ ਹੁੰਦਾ ਵੀ ਇੰਨਾ ਸੋਹਣਾ ਸੁਨੱਖਾ ਤੇ ਹਨਾ ਇੰਨੇ ਅਮੀਰ ਘਰ ਦਾ ਮੁੰਡਾ ਵੀ ਮੇਰੀ ਕਿਵੇਂ ਆਓ ਭਗਤ ਕਰਦਾ, ਵੀ ਮੈਂ ਇਹਦੀ ਕੀ ਲੱਗਦੀ ਆ। ਉਹ ਤਾਂ ਰਾਹੁਲ ਨੂੰ ਇਹ ਸਮਝ ਆ ਜਾਂਦੀ ਆ ਵੀ ਇਹਦੇ ਦਿਮਾਗ 'ਚ ਕੁਛ ਨਾ ਕੁਛ ਚੱਲ ਰਿਹਾ। ਉਹਨੂੰ ਕਹਿੰਦਾ ਕਿ ਤੁਸੀਂ ਬੇਫਿਕਰ ਹੋ ਕੇ ਇੱਥੇ ਆਰਾਮ ਕਰੋ। ਚਲੋ, ਦਵਾਈ ਲੈਣ ਤੋਂ ਬਾਅਦ ਰੇਖਾ ਨੂੰ ਇੰਨੀ ਗੂੜ੍ਹੀ ਨੀਂਦ ਆ ਜਾਂਦੀ ਹੈ ਵੀ ਉਹਨੂੰ ਕੁਛ ਵੀ ਪਤਾ ਨਹੀਂ ਲੱਗਦਾ ਵੀ ਮੈਂ ਕਿੱਥੇ ਪਈ ਹਾਂ। ਤੇ ਜਿਹੜਾ ਰਾਹੁਲ ਆ, ਉਹ ਉਹਦੀ ਬੇਟੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਖੇਡਦਾ ਰਹਿੰਦਾ। ਛੇ ਸੱਤ ਘੰਟਿਆਂ ਬਾਅਦ ਰੇਖਾ ਨੂੰ ਜਦੋਂ ਜਾਗ ਆਉਂਦੀ ਆ ਤੇ ਉਹਦੀ ਅੱਖ ਖੁੱਲ੍ਹਦੀ ਆ, ਪੂਰੀ ਧੁੱਪ ਚੜ੍ਹ ਚੁੱਕੀ ਸੀ ਤੇ ਧੁੱਪ ਸੀ ਜਿਹੜੀ ਉਹ ਕਮਰੇ ਦੀ ਵਿੱਚ ਆ ਰਹੀ ਸੀ ਖਿੜਕੀਆਂ ਰਾਹੀਂ। ਉਹ ਅੱਖਾਂ ਖੋਲ੍ਹਦੀ ਆ ਤੇ ਪਹਿਲਾਂ ਉਹ ਬੈੱਡ 'ਤੇ ਹੱਥ ਮਾਰਦੀ ਆ। ਪਹਿਲਾਂ ਇੱਕਦਮ ਉਹ ਡਰ ਜਾਂਦੀ ਆ, ਮੈਂ ਕਿੱਥੇ ਆ? ਫਿਰ ਉਹਦੇ ਯਾਦ ਆਉਂਦਾ ਹੈ ਨਾ ਵੀ ਮੈਂ ਇੱਕ ਮੁੰਡੇ ਨਾਲ ਆਈ ਹਾਂ, ਰਾਹੁਲ ਦੇ ਨਾਲ ਆਈ ਹਾਂ। ਤੇ ਉਹ ਆਪਣੀ ਬੱਚੀ ਨੂੰ ਵੇਖਦੀ ਆ, ਬੱਚੀ ਬੈੱਡ 'ਤੇ ਨਹੀਂ ਹੁੰਦੀ ਤੇ ਉਹ ਘਬਰਾਈ ਹੋਈ ਬਾਹਰ ਆਉਂਦੀ ਆ। ਤੇ ਉਹ ਬਾਹਰ ਆ ਕੇ ਕੀ ਵੇਖਦੀ ਆ ਕਿ ਰਾਹੁਲ ਲੌਬੀ ਦੇ ਵਿੱਚ ਉਹਦੀ ਬੱਚੀ ਨਾਲ ਖੇਡ ਰਿਹਾ ਹੁੰਦਾ ਤੇ ਉਹਦੀ ਬੱਚੀ ਆ ਜਿਹੜੀ ਬਹੁਤ ਖਿੜਖਿੜਾ ਕੇ ਹੱਸ ਰਹੀ ਹੁੰਦੀ ਆ। ਤੇ ਰੇਖਾ ਕਹਿੰਦੀ ਕਿ ਸੌਰੀ, ਮੈਨੂੰ ਨੀਂਦ ਆ ਗਈ ਸੀ, ਪਤਾ ਨਹੀਂ ਲੱਗਿਆ। ਤਾਂ ਰਾਹੁਲ ਕਹਿੰਦਾ ਵੀ ਇਹਦੇ ਵਿੱਚ ਨੀ ਸੌਰੀ ਵਾਲੀ ਕੀ ਗੱਲ ਆ, ਤੁਸੀਂ ਬਿਮਾਰ ਸੀ, ਦਵਾਈ ਲਈ ਸੀ, ਨੀਂਦ ਆਉਣੀ ਸੀ, ਕਿਵੇਂ ਹੋ ਤੁਸੀਂ ਹੁਣ? ਕਹਿੰਦੀ ਹੁਣ ਮੈਂ ਕੁਛ ਠੀਕ ਆ। ਫਿਰ ਉਹ ਨੌਕਰ ਨੂੰ ਆਵਾਜ਼ ਮਾਰਦਾ ਤੇ ਨੌਕਰ ਪਾਣੀ ਲੈ ਕੇ ਆਉਂਦਾ। ਤੇ ਉਸ ਤੋਂ ਬਾਅਦ ਰੇਖਾ ਜਿਹੜੀ ਰਾਹੁਲ ਨੂੰ ਕਹਿੰਦੀ ਆ ਕਿ ਮੈਂ ਜਾਣਾ ਚਾਹੁੰਦੀ ਆ, ਵੀ ਮੈਂ ਹੈ ਨਾ ਤੁਹਾਨੂੰ ਬਹੁਤ ਤਕਲੀਫ ਦਿੱਤੀ, ਉਹਦੇ ਲਈ ਤੁਹਾਡਾ ਵੀ ਸੌਰੀ ਅਤੇ ਤੁਹਾਡਾ ਧੰਨਵਾਦ, ਤੁਸੀਂ ਹੈ ਨਾ ਮੈਨੂੰ ਇੱਥੇ ਰੱਖਿਆ, ਤੁਸੀਂ ਮੇਰੀ ਕੇਅਰ ਕੀਤੀ। ਰਾਹੁਲ ਕਹਿੰਦਾ ਕਿ ਨਹੀਂ, ਤੁਸੀਂ ਕਿਤੇ ਨਹੀਂ ਜਾਓਗੇ, ਤੁਹਾਡੇ ਕੋਲ ਕੋਈ ਰਹਿਣ ਦਾ ਟਿਕਾਣਾ ਨਹੀਂ, ਤੁਸੀਂ ਇੱਦਾਂ ਕਰੋ, ਇਸ ਘਰ ਦੇ ਵਿੱਚ ਰਹਿ ਸਕਦੇ ਹੋ ਬੇਫਿਕਰ ਹੋ ਕੇ। ਤੁਸੀਂ ਨੌਕਰੀ ਲਈ ਰਿਜ਼ਿਊਮ ਦੇਣਾ, ਮੈਂ ਤੁਹਾਨੂੰ ਲੈ ਕੇ ਜਾਊਂ, ਤੁਸੀਂ ਕਿੱਥੇ ਰਿਜ਼ਿਊਮ ਦੇਣਾ। ਚਲੋ, ਉਸ ਤੋਂ ਬਾਅਦ ਰੇਖਾ ਜਿਹੜੀ ਜ਼ਿਆਦਾ ਕੁਛ ਨਹੀਂ ਕਹਿੰਦੀ, ਉਹ ਕਹਿੰਦੀ ਮਤਲਬ ਸੋਚ ਲੈਂਦੀ ਆ ਵੀ ਠੀਕ ਆ। ਉਸ ਤੋਂ ਬਾਅਦ ਉਹ ਉਹਨੂੰ ਇੱਕ ਰੂਮ ਦਿਖਾਉਂਦਾ, ਉਸ ਰੂਮ ਦੇ ਵਿੱਚ ਅਟੈਚਡ ਬਾਥਰੂਮ ਹੁੰਦਾ, ਵਧੀਆ ਅਲਮਾਰੀ ਬਣੀ ਹੁੰਦੀ ਆ, ਵਧੀਆ ਰੂਮ ਹੁੰਦਾ ਤੇ ਉਹਨੂੰ ਕਹਿੰਦਾ ਵੀ ਤੁਸੀਂ ਇੱਥੇ ਆਰਾਮ ਨਾਲ ਰਹਿ ਸਕਦੇ ਹੋ। ਰੇਖਾ ਕਹਿੰਦੀ ਕਿ ਨਹੀਂ, ਵੀ ਮੈਂ ਰਹਿਣਾ ਨਹੀਂ ਚਾਹੁੰਦੀ। ਉਹ ਕਹਿੰਦਾ ਵੀ ਨਹੀਂ, ਤੁਹਾਨੂੰ ਇੱਥੇ ਹੀ ਰਹਿਣਾ ਪਊ, ਅੱਜ ਤੁਸੀਂ ਆਰਾਮ ਕਰੋ, ਕੱਲ੍ਹ ਨੂੰ ਸਵੇਰੇ ਆਪਾਂ ਜਾਵਾਂਗੇ ਰਿਜ਼ਿਊਮ ਦੇਣ। ਚਲੋ, ਉਸੇ ਤਰ੍ਹਾਂ ਸਮਾਂ ਨਿਕਲ ਜਾਂਦਾ। ਅਗਲੇ ਦਿਨ ਸਵੇਰੇ ਰਾਹੁਲ ਉੱਠ ਕੇ ਤਿਆਰ ਹੋ ਜਾਂਦਾ ਤੇ ਉਹ ਨੌਕਰ ਨੂੰ ਖਾਣਾ ਲੈ ਕੇ ਰੇਖਾ ਦੇ ਕਮਰੇ 'ਚ ਭੇਜਦਾ। ਰੇਖਾ ਉੱਠਦੀ ਆ ਤੇ ਖਾਣਾ ਖਾ ਕੇ ਤਿਆਰ ਹੋ ਜਾਂਦੀ ਆ। ਰੇਖਾ ਕੋਲ ਕੋਈ ਬਹੁਤੇ ਵਧੀਆ ਕੱਪੜੇ ਨਹੀਂ ਸੀ, ਉਹਦੇ ਕੋਲ ਜੋ ਥੈਲਾ ਜਿਹਾ ਸੀ ਉਹਦੇ 'ਚ ਹੀ ਇੱਕ ਦੋ ਉਹਦੀਆਂ ਸਾੜੀਆਂ ਜਿਹੀਆਂ ਸੀ। ਤਾਂ ਰਾਹੁਲ ਉਹਨੂੰ ਗੱਡੀ 'ਚ ਬਿਠਾਉਂਦਾ ਪਹਿਲਾਂ ਜਦੋਂ ਰਿਜ਼ਿਊਮ ਦੇਣ ਜਾਂਦੇ ਆ, ਪਹਿਲਾਂ ਉਹ ਉਹਨੂੰ ਮਾਰਕੀਟ ਦੇ ਵਿੱਚ ਇੱਕ ਮਾਲ 'ਚ ਲੈ ਕੇ ਜਾਂਦਾ। ਉੱਥੋਂ ਉਹਨੂੰ ਕਹਿੰਦਾ ਕਿ ਜਿਹੜੇ ਕੱਪੜੇ ਲੈਣੇ ਆ ਤੂੰ ਲੈ ਲਾ। ਉਹ ਕਹਿੰਦੀ ਕਿ ਨਹੀਂ, ਤੁਸੀਂ ਇੰਨੀ ਖੇਚਲਾ ਨਾ ਕਰੋ। ਉਹ ਕਹਿੰਦਾ ਫਿਰ ਇਹਨਾਂ ਕੱਪੜਿਆਂ ਦੇ ਵਿੱਚ ਤੁਹਾਨੂੰ ਨੌਕਰੀ ਨਹੀਂ ਮਿਲੂਗੀ। ਚਲੋ, ਉਹ ਇੱਕ ਸੋਹਣੀ ਜਿਹੀ ਵਧੀਆ ਡਰੈਸ, ਫੋਰਮਲ ਡਰੈਸ ਆ ਜਿਹੜੀ ਉਹਨੂੰ ਦਵਾਉਂਦਾ ਤੇ ਉਸ ਤੋਂ ਬਾਅਦ ਉਹ ਘਰ ਲੈ ਕੇ ਆਉਂਦਾ ਤੇ ਉਹਨੂੰ ਕਹਿੰਦਾ ਵੀ ਤੁਸੀਂ ਕੱਪੜੇ ਚੇਂਜ ਕਰੋ।
ਉਹਨੂੰ ਥੋੜ੍ਹਾ ਇਹ ਲੱਗ ਰਿਹਾ ਹੁੰਦਾ ਹਨਾ ਵੀ ਇੱਦਾਂ ਦੇ ਕੱਪੜੇ ਮੈਂ ਪਾਏ ਨਹੀਂ ਗੇ, ਪਰ ਉਹ ਕਹਿੰਦਾ ਵੀ ਜੇ ਤੂੰ ਨੌਕਰੀ 'ਤੇ ਜਾਣਾ ਨਾ ਤਾਂ ਤੈਨੂੰ ਇੱਦਾਂ ਦੇ ਹੀ ਕੱਪੜੇ ਪਾਉਣੇ ਪੈਣਗੇ। ਡਰੈਸ ਸੋਹਣੀ ਸੀ, ਵਧੀਆ ਸੀ, ਪਰ ਉਹਨੂੰ ਥੋੜ੍ਹਾ ਅਨਕੰਫਰਟੇਬਲ ਲੱਗ ਰਹੀ ਸੀ ਕਿਉਂਕਿ ਉਹ ਹਮੇਸ਼ਾ ਸਾੜੀ ਲਾਉਂਦੀ ਸੀ, ਪਿੰਡ ਦੇ ਵਿੱਚ ਰਹੀ ਸੀ। ਤਾਂ ਚਲੋ ਉਹ ਉਹ ਡਰੈਸ ਪਹਿਨਦੀ ਆ ਅਤੇ ਉਸ ਤੋਂ ਬਾਅਦ ਉਹ ਕੰਪਨੀ ਦੇ ਵਿੱਚ ਜਾਂਦੇ ਆ। ਕੰਪਨੀ ਦੇ ਵਿੱਚ ਜਾ ਕੇ ਰਿਸੈਪਸ਼ਨ 'ਤੇ ਉਹ ਦੱਸਦੀ ਆ ਆਪਣੇ ਪਤੀ ਬਾਰੇ ਕਿ ਉਹ ਇੱਥੇ ਹੈ ਨਾ ਪਹਿਲਾਂ ਕੰਮ ਕਰਦੇ ਰਹੇ ਆ, ਵੀ ਮੈਨੂੰ ਵੀ ਨੌਕਰੀ ਦੀ ਲੋੜ ਹੈਗੀ, ਮੈਂ ਵੀ ਪੜ੍ਹੀ ਲਿਖੀ ਆ, ਰਿਜ਼ਿਊਮ। ਤਾਂ ਰਿਸੈਪਸ਼ਨਿਸਟ ਆ ਜਿਹੜੀ ਉਹਨੂੰ ਅੱਗੇ ਕਹਿੰਦੀ ਆ ਕਿ ਮੈਨੇਜਰ ਦੇ ਕਮਰੇ 'ਚ ਜਾਓ। ਜਦੋਂ ਉਹ ਮੈਨੇਜਰ ਦੇ ਰੂਮ ਦੇ ਵਿੱਚ ਜਾਂਦੀ ਆ ਤਾਂ ਮੈਨੇਜਰ ਉਹਨੂੰ ਬੈਠਣ ਲਈ ਕਹਿੰਦਾ ਅਤੇ ਉਹ ਕਹਿੰਦਾ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਹੈ ਨਾ ਇਸ ਕੰਪਨੀ ਦਾ, ਤੁਸੀਂ ਕਿਵੇਂ ਰਿਜ਼ਿਊਮ ਦੇਣ ਆਏ? ਤਾਂ ਉਹ ਦੱਸਦੀ ਆ ਕਿ ਕੁਝ ਸਾਲ ਪਹਿਲਾਂ ਇੱਕ ਗੌਰਵ ਨਾਮ ਦਾ ਮੁੰਡਾ ਇੱਥੇ ਨੌਕਰੀ ਕਰਦਾ ਸੀ, ਉਹ ਮੇਰੇ ਹਸਬੈਂਡ ਸੀ ਅਤੇ ਉਹਨਾਂ ਦੀ ਮੌਤ ਹੋ ਗਈ। ਤਾਂ ਮੈਨੇਜਰ ਆ ਜਿਹੜਾ ਉਹ ਦੁੱਖ ਜ਼ਾਹਿਰ ਕਰਦਾ। ਉਸ ਤੋਂ ਬਾਅਦ ਉਹਨੂੰ ਕਹਿੰਦਾ ਕਿ ਤੁਸੀਂ ਇੱਥੇ ਕਿਵੇਂ ਰਹੋਗੇ ਇਕੱਲੇ? ਉਹ ਕਹਿੰਦੀ ਵੀ ਮੈਂ ਆਪਣੀ ਬੇਟੀ ਨਾਲ ਰਹੂੰ। ਉਹ ਕਹਿੰਦਾ ਵੀ ਦਿੱਲੀ ਦੇ ਵਿੱਚ ਤੇਰੇ ਵਰਗੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਇਕੱਲੀਆਂ ਨਹੀਂ ਰਹਿ ਸਕਦੀਆਂ, ਜੇ ਤੁਸੀਂ ਬੁਰਾ ਨਾ ਮਨਾਓ ਤਾਂ ਤੁਸੀਂ ਮੇਰੇ ਫਲੈਟ 'ਚ ਰਹਿ ਸਕਦੇ ਹੋ, ਮੈਂ ਇਕੱਲਾ ਰਹਿਣਾ ਉੱਥੇ, ਮੇਰੇ ਘਰ ਵਾਲੀ ਤਾਂ ਮੁੰਬਈ ਰਹਿੰਦੀ ਆ, ਬੱਚੇ ਵੀ ਉੱਥੇ ਰਹਿੰਦੇ ਆ। ਉਹ ਕਹਿੰਦੀ ਕਿ ਸਰ ਮੈਨੂੰ ਨੌਕਰੀ ਚਾਹੀਦੀ ਆ, ਨਾ ਕਿ ਰਹਿਣ ਦਾ ਟਿਕਾਣਾ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹ ਕਹਿੰਦਾ ਵੀ ਜੇ ਤੈਨੂੰ ਮੇਰੀ ਇਹ ਗੱਲ ਚੰਗੀ ਨਹੀਂ ਲੱਗੀ ਤਾਂ ਫਿਰ ਤੈਨੂੰ ਨੌਕਰੀ ਵੀ ਨਹੀਂ ਮਿਲੂਗੀ, ਕਿਉਂਕਿ ਮੈਨੇਜਰ ਸੀ ਜਿਹੜਾ ਉਹ ਉਹਦੀ ਨੀਅਤ ਠੀਕ ਨਹੀਂ ਸੀ, ਉਹ ਗਲਤ ਤਰੀਕੇ ਨਾਲ ਉਹਨੂੰ ਕੋਈ ਆਫਰ ਦੇ ਰਿਹਾ ਸੀ। ਅਤੇ ਉਹ ਕਹਿੰਦੀ ਵੀ ਮੈਨੂੰ ਫਿਰ ਇਹ ਨੌਕਰੀ ਚਾਹੀਦੀ ਵੀ ਨਹੀਂ ਜਿੱਥੇ ਤੇਰੇ ਵਰਗੇ ਮੈਨੇਜਰ ਹੋਣ। ਉਹ ਗੁੱਸੇ ਦੇ ਵਿੱਚ ਉੱਥੋਂ ਉੱਠ ਕੇ ਆ ਜਾਂਦੀ ਆ ਅਤੇ ਬਾਹਰ ਆ ਕੇ ਹੈ ਨਾ ਵੇਖਦੀ ਆ ਰਾਹੁਲ ਉਹਦੀ ਬੇਟੀ ਨਾਲ ਖੇਡ ਰਿਹਾ ਹੁੰਦਾ। ਅਤੇ ਚਲੋ ਰਾਹੁਲ ਉਹਨੂੰ ਕਹਿੰਦਾ ਵੀ ਦੇ ਤਾ ਰਿਜ਼ਿਊਮ, ਹੋ ਗਈ ਇੰਟਰਵਿਊ? ਉਹ ਕਹਿੰਦੀ ਨਹੀਂ ਰਾਹੁਲ, ਵੀ ਮੈਂ ਇੱਥੇ ਜੋਬ ਨਹੀਂ ਕਰਨੀ। ਉਹ ਕਹਿੰਦਾ ਵੀ ਕਿਉਂ, ਕੀ ਹੋਇਆ, ਕੀ ਦਿੱਕਤ ਆ? ਉਹ ਕਹਿੰਦੀ ਤੁਸੀਂ ਬਾਹਰ ਚੱਲੋ, ਮੈਂ ਤੁਹਾਨੂੰ ਫੇਰ ਦੱਸੂ। ਚਲੋ ਉਹ ਬਾਹਰ ਆਉਂਦੇ ਆ, ਗੱਡੀ 'ਚ ਬਹਿ ਜਾਂਦੀ ਆ। ਤਾਂ ਰਾਹੁਲ ਉਹਨੂੰ ਪੁੱਛਦਾ ਵੀ ਮੈਨੂੰ ਦੱਸ ਤਾਂ ਕੀ ਹੋਇਆ? ਤਾਂ ਰੇਖਾ ਉਹਨੂੰ ਦੱਸਦੀ ਆ ਕਿ ਮੈਨੇਜਰ ਸੀ ਜਿਹੜਾ ਉਹ ਬਦਤਮੀਜ਼ ਸੀ, ਉਹ ਮੈਨੂੰ ਗਲਤ ਬੋਲਿਆ, ਵੀ ਮੈਂ ਇੱਥੇ ਜੋਬ ਨਹੀਂ ਕਰ ਸਕਦੀ। ਤਾਂ ਰਾਹੁਲ ਉਹਨੂੰ ਕਹਿੰਦਾ ਕਿ ਰੇਖਾ, ਦਿੱਲੀ ਵਰਗੇ ਸ਼ਹਿਰ ਦੇ ਵਿੱਚ ਤੇਰੇ ਲਈ ਇਕੱਲੇ ਰਹਿਣਾ ਤਾਂ ਵਾਕਿਆ ਹੀ ਔਖਾ ਹੋਊ। ਦੇਖ, ਮੈਨੇਜਰ ਨੇ ਤੈਨੂੰ ਕਿਵੇਂ ਕਿਹਾ ਤੇ ਕੀ ਕਿਹਾ ਮੈਨੂੰ ਨਹੀਂ ਪਤਾ, ਹਾਂ ਉਹੀ ਗੱਲ ਮੈਂ ਕਹਿਣ ਜਾ ਰਿਹਾ, ਪਰ ਮੇਰੇ ਸ਼ਬਦਾਂ ਦੇ ਵਿੱਚ ਬਹੁਤ ਫਰਕ ਹੋਊ। ਤੂੰ ਇੱਕ ਬੇਸਹਾਰਾ ਵਿਧਵਾ ਔਰਤ ਆ ਅਤੇ ਇੱਕ ਇਕੱਲੀ ਅਤੇ ਬੇਵਸ ਔਰਤ ਨੂੰ ਇਕੱਲੇ ਛੱਡਣਾ ਮੈਨੂੰ ਸ਼ੋਭਾ ਨਹੀਂ ਦਿੰਦਾ। ਤੂੰ ਮੇਰੇ ਘਰ ਦੇ ਵਿੱਚ ਵਧੀਆ ਕੰਫਰਟੇਬਲ ਰਹੇਂਗੀ, ਤੈਨੂੰ ਕੋਈ ਵੀ ਤਕਲੀਫ ਨਹੀਂ ਆਊਗੀ। ਅਗਰ ਤੈਨੂੰ ਮੇਰੇ 'ਤੇ ਟਰਸਟ ਹੈ ਤਾਂ ਤੂੰ ਮੇਰੇ ਘਰ ਦੇ ਵਿੱਚ ਰਹਿ ਸਕਦੀ ਆ। ਜਦੋਂ ਤੈਨੂੰ ਜੋਬ ਮਿਲ ਗਈ ਉਦੋਂ ਤੂੰ ਆਪਣੀ ਮਰਜ਼ੀ ਕਰੀਂ, ਜਿੱਥੇ ਵੀ ਰਹੀਂ। ਤਾਂ ਚਲੋ ਰੇਖਾ ਜਿਹੜੀ ਉਹਦੇ ਕੋਲੇ ਹੋਰ ਕੋਈ ਚਾਰਾ ਨਹੀਂ ਹੁੰਦਾ, ਉਹ ਕਹਿੰਦੀ ਠੀਕ ਆ। ਉਹ ਰਾਹੁਲ ਦੇ ਘਰ ਰਹਿੰਦੀ ਆ। ਰਾਹੁਲ ਦੇ ਘਰ ਰਹਿ ਕੇ ਵੀ ਉਹ ਇਹ ਸੋਚਦੀ ਆ ਵੀ ਮੈਨੂੰ ਇੱਥੇ ਵਿਹਲੀ ਨਹੀਂ ਬੈਠਣਾ ਚਾਹੀਦਾ। ਉਹ ਦੋ ਤਿੰਨ ਦਿਨਾਂ ਦੇ ਵਿੱਚ ਹੀ ਮਤਲਬ ਘਰ ਦਾ ਜਿਹੜਾ ਹਨਾ ਨਕਸ਼ਾ ਚੇਂਜ ਕਰ ਦਿੰਦੀ ਆ, ਕਿਉਂਕਿ ਘਰ ਦੇ ਵਿੱਚ ਭਾਵੇਂ ਕੰਮ ਵਾਲੀ ਲੱਗੀ ਸੀ ਪਰ ਜੋ ਚੀਜ਼ਾਂ ਸੀ ਉਹ ਉਰਾਂ ਪਰਾਂ ਖਿਲਰੀਆਂ ਰਹਿੰਦੀਆਂ ਸੀਗੀਆਂ ਘਰ ਦੇ ਵਿੱਚ, ਤਰਤੀਬਵਾਰ ਨਹੀਂ ਸੀ ਰੱਖੀਆਂ ਚੀਜ਼ਾਂ। ਤਾਂ ਰੇਖਾ, ਜਦੋਂ ਰਾਹੁਲ ਦਫ਼ਤਰ ਚਲਿਆ ਜਾਂਦਾ, ਰੇਖਾ ਚੀਜ਼ਾਂ ਨੂੰ ਸਾਫ਼ ਕਰ ਕਰਕੇ ਵਧੀਆ ਥਾਂ ਟਿਕਾਣੇ 'ਤੇ ਰੱਖ ਕੇ ਉਹਨੇ ਘਰ ਨਾ ਪੂਰਾ ਵਧੀਆ ਮੈਨੇਜ ਕਰ ਲਿਆ ਅਤੇ ਰਾਹੁਲ ਨੂੰ ਇਹ ਗੱਲ ਬਹੁਤ ਵਧੀਆ ਲੱਗੀ। ਉਹ ਕਹਿੰਦਾ ਕਿ ਰੇਖਾ, ਇਹ ਘਰ ਨੂੰ ਮੈਂ ਬੜੀ ਰੀਝ ਨਾਲ ਬਣਾਇਆ ਸੀ ਅਤੇ ਮਤਲਬ ਮੇਰੇ ਬੜੇ ਸੁਪਨੇ ਸੀ ਇਸ ਘਰ 'ਚ, ਮੈਨੂੰ ਉਨੀ ਖੁਸ਼ੀ ਨਾਲ ਵਸਣ ਦਾ ਮੌਕਾ ਨਹੀਂ ਮਿਲਿਆ। ਅਤੇ ਫਿਰ ਰੇਖਾ ਕਹਿੰਦੀ ਕਿ ਚਲੋ ਤੁਸੀਂ ਮੈਨੂੰ ਤਾਂ ਮੇਰੇ ਬਾਰੇ ਪੁੱਛ ਲਿਆ, ਤੁਸੀਂ ਆਪਣੇ ਬਾਰੇ ਨਹੀਂ ਦੱਸਿਆ ਕੁਛ, ਤੁਸੀਂ ਇਸ ਘਰ 'ਚ ਇਕੱਲੇ ਕਿਉਂ ਰਹਿੰਦੇ ਹੋ ਅਤੇ ਤੁਸੀਂ ਇੰਨੇ ਅਮੀਰ ਲੱਗਦੇ ਹੋ ਹੈ ਨਾ, ਤੁਹਾਡੇ ਨੌਕਰ ਵੀ ਰੱਖੇ ਹੋਏ ਆ ਅਤੇ ਤੁਹਾਡੇ ਮਾਂ ਪਿਓ, ਕੀ ਤੁਹਾਡਾ ਵਿਆਹ ਨਹੀਂ ਹੋਇਆ ਹਜੇ? ਤਾਂ ਜਿਹੜਾ ਰਾਹੁਲ ਆ ਉਹਨੂੰ ਦੱਸਦਾ ਕਿ ਰੇਖਾ, ਮੇਰਾ ਵਿਆਹ ਹੋਇਆ ਸੀ, ਮੇਰੀ ਲਵ ਮੈਰਿਜ ਸੀ, ਮੈਂ ਆਪਣੀ ਪਤਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਮੇਰੀ ਪਤਨੀ ਦੀ ਕੈਂਸਰ ਨਾਲ ਮੌਤ ਹੋ ਗਈ ਸੀ ਅਤੇ ਮੇਰਾ ਬੇਟਾ ਉਦੋਂ ਇੱਕ ਸਾਲ ਦਾ ਸੀ। ਉਹ ਕਹਿੰਦੀ, ਅੱਛਾ, ਤੁਸੀਂ ਵਿਆਹੇ ਹੋ ਅਤੇ ਤੁਹਾਡਾ ਬੇਟਾ? ਉਹ ਕਹਿੰਦਾ ਕਿ ਮੇਰਾ ਬੇਟਾ ਮੇਰੇ ਮੰਮੀ ਪਾਪਾ ਦੇ ਨਾਲ ਰਹਿੰਦਾ, ਉਹ ਪਿੰਡ 'ਚ ਹੀ ਰਹਿੰਦੇ ਆ। ਮੈਂ ਆਪਣੇ ਬੇਟੇ ਨੂੰ ਸ਼ਹਿਰ 'ਚ ਰੱਖਣਾ ਚਾਹੁੰਦਾ, ਪਰ ਮੇਰਾ ਮਤਲਬ ਇੰਨਾ ਕੰਮ ਆ ਕਿ ਮੈਂ ਇੱਥੇ ਨਹੀਂ ਰੱਖ ਪਾ ਰਿਹਾ ਅਤੇ ਅਜੇ ਉਹਨੂੰ ਸਕੂਲ ਨਹੀਂ ਲਾਇਆ ਅਤੇ ਮੇਰੇ ਮੰਮੀ ਪਾਪਾ ਵੀ ਪਿੰਡ ਦੇ ਵਿੱਚ ਹੀ ਰਹਿਣਾ ਪਸੰਦ ਕਰਦੇ ਆ, ਉਹਨਾਂ ਨੂੰ ਵਧੀਆ ਨਹੀਂ ਲੱਗਦਾ ਸ਼ਹਿਰ 'ਚ ਰਹਿਣਾ ਅਤੇ ਮੈਂ ਸੋਚਿਆ ਵੀ ਚਲੋ ਜਿੰਨਾ ਟਾਈਮ ਮੇਰਾ ਬੇਟਾ ਹਜੇ ਵੱਡਾ ਨਹੀਂ ਹੁੰਦਾ, ਉਨਾ ਟਾਈਮ ਤੁਸੀਂ ਪਿੰਡ 'ਚ ਰਹਿ ਸਕਦੇ ਹੋ। ਅਤੇ ਉਹ ਕਹਿੰਦੀ ਕਿ ਅੱਛਾ, ਤੁਹਾਡੀ ਜ਼ਿੰਦਗੀ 'ਚ ਵੀ ਇੰਨਾ ਦਰਦ ਆ? ਉਹ ਕਹਿੰਦਾ ਕਿ ਬਿਲਕੁਲ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਅਤੇ ਦਰਦ ਹੁੰਦੇ ਆ, ਪਰ ਆਪਾਂ ਸਾਰਾ ਦਿਨ ਆਪਣੇ ਦਰਦ ਦਾ, ਦੁੱਖ ਦਾ ਢੰਡੋਰਾ ਵੀ ਨਹੀਂ ਪਿੱਟ ਸਕਦੇ। ਅਤੇ ਚਲੋ ਉਹਨੂੰ ਬੜਾ ਉਹ 'ਤੇ ਤਰਸ ਆਉਂਦਾ। ਤਿੰਨ ਚਾਰ ਦਿਨ ਉਹ ਉੱਥੇ ਰਹਿੰਦੀ ਨੂੰ ਹੋ ਜਾਂਦੇ ਆ ਅਤੇ ਇੱਕ ਦਿਨ ਉਹ ਫਿਰ ਕਹਿੰਦੀ ਆ ਕਿ ਆਪਾਂ ਨੂੰ ਰਿਜ਼ਿਊਮ ਦੇਣ ਜਾਣਾ ਚਾਹੀਦਾ ਕੋਈ ਨੌਕਰੀ, ਹੈ ਨਾ। ਉਹ ਕਹਿੰਦਾ ਕਿ ਚੱਲ ਕੋਸ਼ਿਸ਼ ਕਰ ਲਾ ਤੂੰ। ਅਤੇ ਉਹ ਅਗਲੇ ਦਿਨ ਆਟੋ ਲੈ ਕੇ ਚਲੀ ਜਾਂਦੀ ਹੈ। ਜਦੋਂ ਉਹ ਕੰਮ 'ਤੇ ਜਾਂਦਾ, ਨੌਕਰੀ ਲਈ ਰਿਜ਼ਿਊਮ ਦੇਣ ਜਾਂਦੀ ਆ ਅਤੇ ਪਰ ਉੱਥੋਂ ਵੀ ਉਹਨੂੰ ਨੌਕਰੀ ਨਹੀਂ ਮਿਲਦੀ। ਅਤੇ ਜਦੋਂ ਰਾਹੁਲ ਸ਼ਾਮ ਨੂੰ ਵਾਪਸ ਆਉਂਦਾ, ਉਹ ਗੱਲ ਦੱਸਦੀ ਆ ਅਤੇ ਉਹਨੂੰ ਲੜਦਾ ਕਿ ਤੂੰ ਇਕੱਲੀ ਕਿਉਂ ਗਈ, ਤੂੰ ਮੈਨੂੰ ਦੱਸਣਾ ਸੀ, ਮੈਂ ਲੈ ਕੇ ਜਾਂਦਾ। ਉਹ ਕਹਿੰਦੀ ਵੀ ਐਡੀ ਤਾਂ ਕੋਈ ਗੱਲ ਨਹੀਂ, ਵੀ ਜਦੋਂ ਮੈਂ ਜੋਬ ਹੀ ਕਰਨੀ ਆ, ਹੈ ਨਾ, ਸੈਲਫ ਡਿਪੈਂਡ ਤਾਂ ਮੈਨੂੰ ਹੋਣਾ ਹੀ ਪਊ। ਉਹ ਦੱਸਦੀ ਆ ਕਿ ਮੈਨੂੰ ਨੌਕਰੀ ਨਹੀਂ ਮਿਲੀ ਅਤੇ ਵੀ ਮੈਂ ਪਿੰਡ ਜਾਣਾ ਚਾਹੁੰਦੀ ਆ, ਇੱਥੇ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਨੌਕਰੀ ਮਿਲੂ, ਵੀ ਇੱਥੇ ਮੈਂ ਰਹਿ ਨਹੀਂ ਸਕਦੀ। ਜਦੋਂ ਉਹ ਪਿੰਡ ਜਾਣ ਦੀ ਗੱਲ ਕਰਦੀ ਆ ਤਾਂ ਰਾਹੁਲ ਉਦਾਸ ਹੋ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਰੇਖਾ, ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੈਨੂੰ ਬੁਰਾ ਨਾ ਲੱਗੇ ਤਾਂ। ਉਹ ਕਹਿੰਦੀ ਕਿ ਨਹੀਂ, ਅਗਰ ਮੈਨੂੰ ਬੁਰਾ ਲੱਗਿਆ ਤਾਂ ਮੈਂ ਕਹਿ ਦੂੰਗੀ, ਤੁਸੀਂ ਕਹਿ ਸਕਦੇ ਹੋ। ਉਹ ਕਹਿੰਦਾ ਕਿ ਰੇਖਾ, ਤੂੰ ਇਕੱਲੀ ਆ, ਹੈ ਨਾ, ਤੇਰੀ ਬੇਟੀ ਵੀ ਇਕੱਲੀ ਆ, ਬੇਸਹਾਰਾ ਹੋ ਤੁਸੀਂ ਅਤੇ ਮੈਨੂੰ ਵੀ ਜੀਵਨ ਸਾਥੀ ਦੀ ਲੋੜ ਆ। ਭਾਵੇਂ ਕਿ ਮੈਂ ਆਪਣੀ ਪਤਨੀ ਨੂੰ ਨਹੀਂ ਭੁੱਲ ਭੁਲਾ ਸਕਦਾ, ਨਹੀਂ ਭੁੱਲ ਪਾ ਰਿਹਾ, ਤੁਹਾਡੇ ਲਈ ਵੀ ਆਪਣੇ ਪਤੀ ਨੂੰ ਭੁੱਲਣਾ ਕੋਈ ਸੌਖੀ ਗੱਲ ਨਹੀਂ, ਪਰ ਸਾਨੂੰ ਦੋਨਾਂ ਨੂੰ ਜੀਵਨ ਸਾਥੀ ਦੀ ਲੋੜ ਆ ਅਤੇ ਅਸੀਂ ਇੱਕ ਦੂਜੇ ਦਾ ਸਹਾਰਾ ਬਣ ਸਕਦੇ ਹਾਂ। ਤੂੰ ਕਿੱਥੇ ਇਕੱਲੀ ਨੌਕਰੀਆਂ ਕਰ ਕਰਕੇ ਕੁੜੀ ਨੂੰ ਪਾਲੇਂਗੀ, ਤੂੰ ਆਪਣੀ ਬੱਚੀ ਦਾ ਕੀ ਕਰੇਂਗੀ? ਮੇਰੇ ਕੋਲ ਇੰਨਾ ਕੁ ਪੈਸਾ ਹੈ ਕਿ ਤੈਨੂੰ ਬਿਨਾਂ ਨੌਕਰੀ ਕਰੇ ਸਰ ਸਕਦਾ। ਤੂੰ ਇਸ ਘਰ ਨੂੰ ਸੰਭਾਲ, ਬੱਚਿਆਂ ਨੂੰ ਅਤੇ ਤੈਨੂੰ ਮੈਂ ਸੰਭਾਲ ਲੂੰਗਾ।
ਜਦੋਂ ਉਹ ਇਹ ਗੱਲ ਕਹਿੰਦਾ ਤਾਂ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਕਿ ਰਾਹੁਲ, ਇੰਨਾ ਤਾਂ ਮੇਰਾ ਮੇਰੇ ਆਪਣਿਆਂ ਨੇ ਨਹੀਂ ਕੀਤਾ, ਵੀ ਸਵਾਰਥ ਤੋਂ ਬਿਨਾਂ ਅੱਜ ਕੱਲ੍ਹ ਇਨਸਾਨ ਕਿਸੇ ਦਾ ਨਹੀਂ ਕਰਦਾ, ਪਰ ਤੁਸੀਂ ਕਿੰਨੇ ਚੰਗੇ ਹੋ, ਵੀ ਮੇਰੀ ਕਿਸਮਤ ਚੰਗੀ ਕਿ ਤੁਸੀਂ ਮੈਨੂੰ ਮਿਲ ਗਏ। ਤੇ ਉਹ ਕਹਿੰਦੀ ਵੀ ਚੱਲ ਮੈਂ ਤਾਂ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਵੀ ਤੁਹਾਡੇ ਘਰ ਦੇ। ਉਹ ਕਹਿੰਦਾ ਮੇਰੇ ਘਰਦਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਹੋਊ, ਇਸ ਤੋਂ ਪਹਿਲਾਂ ਹੀ ਮੈਂ ਮੰਮੀ ਪਾਪਾ ਨਾਲ ਸਾਰੀ ਗੱਲ ਕਰ ਲਈ ਆ, ਉਹਨਾਂ ਨੂੰ ਕੋਈ ਵੀ ਇਤਰਾਜ਼ ਨਹੀਂ। ਤੇ ਰੇਖਾ ਵਿਆਹ ਲਈ ਮੰਨ ਜਾਂਦੀ ਆ। ਰੇਖਾ ਤੇ ਰਾਹੁਲ ਬੜੇ ਸਾਦੇ ਜਿਹੇ ਢੰਗ ਦੇ ਨਾਲ ਇੱਕ ਦੂਜੇ ਦੇ ਗਲ ਦੇ ਵਿੱਚ ਵਰਮਾਲਾ ਪਾ ਕੇ ਮੰਦਰ ਦੇ ਵਿੱਚ ਸ਼ਾਦੀ ਕਰ ਲੈਂਦੇ ਆ ਤੇ ਉਸ ਸ਼ਾਦੀ ਦੇ ਵਿੱਚ ਰਾਹੁਲ ਦੇ ਮਾਂ ਪਿਓ ਹੀ ਸ਼ਾਮਲ ਹੁੰਦੇ ਆ। ਸ਼ਾਦੀ ਕਰਨ ਤੋਂ ਬਾਅਦ ਰੇਖਾ ਜਿਹੜੀ ਉਹ ਰਾਹੁਲ ਦੀ ਪਤਨੀ ਬਣ ਕੇ ਉਹਦੇ ਨਾਲ ਰਹਿੰਦੀ ਆ ਤੇ ਉਹਦੇ ਮਾਤਾ ਪਿਤਾ ਜਿਹੜੇ ਉਹ ਕਹਿੰਦੇ ਕਿ ਚਲੋ ਤੁਸੀਂ ਰਹੋ ਇੱਥੇ, ਹੁਣ ਦੋਨੇ ਬੱਚਿਆਂ ਨੂੰ ਵੀ ਸੰਭਾਲੋ ਤੇ ਅਸੀਂ ਹਜੇ ਪਿੰਡ 'ਚ ਹੀ ਰਹਿਣਾ। ਪਰ ਰਾਹੁਲ ਕਹਿੰਦਾ ਕਿ ਮੰਮੀ, ਹਜੇ ਸਾਡਾ ਹੁਣੇ-ਹੁਣੇ ਵਿਆਹ ਹੋਇਆ, ਵੀ ਮੈਂ ਚਾਹੁੰਦਾ ਕਿ ਤੁਸੀਂ ਦੋਨਾਂ ਬੱਚਿਆਂ ਨੂੰ ਹਜੇ ਸੰਭਾਲੋ ਤੇ ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਪੜ੍ਹਨ ਲਾਵਾਂਗੇ, ਹਨਾ, ਫਿਰ ਅਸੀਂ ਇੱਥੇ ਹੀ ਰੱਖਾਂਗੇ। ਤਾਂ ਰਾਹੁਲ ਦੀ ਮਾਂ ਜਿਹੜੀ ਦੋਨਾਂ ਬੱਚਿਆਂ ਨੂੰ ਆਪਣੇ ਕੋਲ ਲੈ ਜਾਂਦੀ ਆ। ਬੇਟਾ ਵੱਡਾ ਹੁੰਦਾ ਤੇ ਬੇਟੀ ਛੋਟੀ ਹੁੰਦੀ ਆ। ਤੇ ਰਾਹੁਲ ਆ ਜਿਹੜਾ ਉਹ ਚਾਹੁੰਦਾ ਹੁੰਦਾ ਕਿ ਮੈਂ ਰੇਖਾ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵਾਂ ਤੇ ਉਹ ਦੋ ਮਹੀਨੇ ਲਈ ਕੰਮ ਤੋਂ ਬ੍ਰੇਕ ਲੈ ਲੈਂਦਾ ਤੇ ਦੋ ਮਹੀਨੇ ਉਹ ਪੂਰਾ ਉਹਨੂੰ ਘੁਮਾਉਂਦਾ ਸਾਰੇ, ਮਤਲਬ ਭਾਰਤ ਦੇ ਕਦੇ ਕਿਤੇ ਜਾਂਦੇ ਆ ਉਹ, ਕਦੇ ਕਿਤੇ ਜਾਂਦੇ ਆ ਤੇ ਰੇਖਾ ਬਹੁਤ ਖੁਸ਼ ਹੁੰਦੀ ਆ। ਰੇਖਾ ਰਾਹੁਲ ਦਾ ਧੰਨਵਾਦ ਕਰਦੀ ਆ ਕਿ ਤੇਰੇ ਵਰਗਾ ਮੁੰਡਾ ਤਾਂ ਮੈਨੂੰ ਕਦੇ ਵੀ ਨਹੀਂ ਮਿਲਣਾ ਸੀ, ਹਨਾ, ਵੀ ਤੂੰ ਇੰਨਾ ਚੰਗਾ ਤੇ ਇੰਨਾ ਅਮੀਰ ਆ, ਫਿਰ ਵੀ ਤੂੰ ਦੇਖ ਮੈਨੂੰ, ਹਨਾ, ਕਿਵੇਂ ਪਸੰਦ ਕੀਤਾ। ਉਸ ਤੋਂ ਬਾਅਦ ਉਹ ਆਪਣੇ ਕੰਮ ਤੇ ਜਾਣਾ ਸ਼ੁਰੂ ਕਰ ਦਿੰਦਾ ਤੇ ਦੋਨੋਂ ਬੱਚੇ ਆ ਜਿਹੜੇ ਉਹ ਇੱਥੇ ਆ ਜਾਂਦੇ ਆ। ਰੇਖਾ ਦੋਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਰਾਹੁਲ ਦੇ ਮਾਤਾ ਪਿਤਾ ਦੀ ਵੀ ਬਹੁਤ ਰਿਸਪੈਕਟ ਕਰਦੀ ਆ ਤੇ ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਲੰਘਣ ਲੱਗਦੀ ਆ। ਬੱਚੇ ਵੱਡੇ ਹੁੰਦੇ ਆ ਤੇ ਉਹ ਪੜ੍ਹਨ ਲਾ ਦਿੰਦੇ ਆ। ਰੇਖਾ ਉਸ ਘਰ ਨੂੰ ਬੜੇ ਵਧੀਆ ਤਰੀਕੇ ਨਾਲ ਸੰਭਾਲਦੀ ਆ ਤੇ ਰਾਹੁਲ ਲਈ ਕੁੜੀਆਂ ਦੀ ਕੋਈ ਕਮੀ ਨਹੀਂ ਸੀ, ਪਰ ਰਾਹੁਲ ਨੂੰ ਹਮੇਸ਼ਾ ਇਹੀ ਡਰ ਸੀ ਕਿ ਜੇ ਮੈਂ ਕੋਈ ਸੈਲਫ ਡਿਪੈਂਡ ਕੁੜੀ ਨਾਲ ਵਿਆਹ ਕਰਵਾਉਂਗਾ ਤੇ ਉਹਨੇ ਮੇਰੇ ਬੱਚੇ ਦੀ ਉਨੀ ਕੇਅਰ ਨਹੀਂ ਕਰਨੀ ਜਿੰਨੀ ਹੁਣ ਰੇਖਾ ਕਰ ਰਹੀ ਸੀ। ਦੋ ਅਜਿਹੇ ਇਨਸਾਨ ਅਜਿਹੇ ਮੋੜ ਤੇ ਮਿਲੇ ਜਿੱਥੇ ਉਹਨਾਂ ਨੂੰ ਇੱਕ ਦੂਜੇ ਦੇ ਸਹਾਰੇ ਦੀ ਲੋੜ ਸੀ ਤੇ ਦੋਨੋਂ ਇੱਕ ਦੂਜੇ ਲਈ ਬੜਾ ਵਧੀਆ ਸਹਾਰਾ ਬਣੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।